ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸੇਲ ਵਾਲੇ ਆਰਟੀਕਲ ਲੈ ਕੇ ਆਏ ਹਾਂ ਜੀ। ਜਿੰਨੇ ਵੀ ਕਾਟਨ ਦੇ ਆਰਟੀਕਲ ਨੇ, ਸਾਰਿਆਂ ਦੇ ਉੱਤੇ ਆਪਾਂ ਸੇਲ ਲਾਤੀ ਹੈ। ਜਿਹੜੇ ਵੀ ਇਹ ਸਾਰੇ ਆਰਟੀਕਲ ਨੇ, ਇਹ ਕਾਟਨ ਦੇ ਨੇ। ਇਹਨਾਂ ਦੇ ਵਿੱਚ ਪਾਰਟੀ ਵੇਅਰ ਕੋਈ ਕਲੈਕਸ਼ਨ ਨਹੀਂ ਰਹੇਗੀ, ਸਾਰੇ ਸੂਟ ਪ੍ਰਿੰਟਡ ਰਹਿਣਗੇ। ਇਹ ਜਿਹੜੇ ਪਹਿਲਾਂ ਵਾਲੇ ਆਰਟੀਕਲ ਨੇ, ਇਹ ਮੈਚਿੰਗਸ ਨੇ। ਮੈਚਿੰਗ ਢਾਈ ਮੀਟਰ ਦੀ ਸ਼ਰਟ ਆ ਰਹੇਗੀ ਤੇ ਢਾਈ ਮੀਟਰ ਦੀ ਇਹਨਾਂ ਦੀ ਬਾਟਮ ਰਹੇਗੀ। ਸ਼ਰਟ ਪ੍ਰਿੰਟਡ ਰਹੂਗੀ ਤੇ ਬਾਟਮ ਇਹਨਾਂ ਦੀ ਪਲੇਨ ਰਹੂਗੀ। ਇਹਨਾਂ ਦਾ ਜਿਹੜਾ ਪ੍ਰਾਈਸ ਆ, ਵੈਸੇ ਜੈਨੂਅਨ ਪ੍ਰਾਈਸ ਇਹਨਾਂ ਦਾ ਛੇ ਸੌ ਆ, ਜਿਹੜਾ ਕਿ ਆਪਾਂ ਪਹਿਲਾਂ ਸੇਲ ਕੀਤਾ ਆ, ਪਰ ਹੁਣ ਜਦੋਂ ਸੇਲ ਦੇ ਵਿੱਚ ਇਹ ਆਰਟੀਕਲ ਹੋ ਗਿਆ ਤਾਂ ਇਹਨਾਂ ਦਾ ਪ੍ਰਾਈਸ ਸਿਰਫ ਚਾਰ ਸੌ ਪੰਜਾਹ ਰੁਪਏ ਆ ਤੇ ਵਿਦ ਸ਼ਿਪਿੰਗ। ਸ਼ਿਪਿੰਗ ਵੀ ਆਪਾਂ ਤੁਹਾਨੂੰ ਫ੍ਰੀ ਦੇਵਾਂਗੇ, ਸ਼ਿਪਿੰਗ ਦੇ ਵਿੱਚੋਂ ਵੀ ਆਪਾਂ ਕੁਛ ਨਹੀਂ ਲੈਣਾ ਹੈਗਾ। ਚਾਰ ਸੌ ਪੰਜਾਹ ਰੁਪੀਸ ਦੇ ਵਿੱਚ ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਕਾਟਨ ਦੀਆਂ ਸ਼ਰਟਾਂ ਨੇ, ਕਾਟਨ ਦੀਆਂ ਹੀ ਬਾਟਮ ਨੇ, ਮੈਚਿੰਗ ਸੂਟ ਰਹਿਣਗੇ। ਮੈਚਿੰਗਸ ਬਹੁਤ ਪਿਆਰੀਆਂ ਨੇ, ਕੋਈ ਇੱਦਾਂ ਨਹੀਂ ਹੈਗਾ ਵੀ ਉੱਦਾਂ ਹੀ ਮਿਕਸ ਜਿਹਾ ਕੱਪੜਾ ਹੋਊਗਾ। ਵਧੀਆ ਵਾਲੀ ਕਾਟਨ ਹੋਊਗੀ, ਜਿਹੜੀਆਂ ਆਮ ਲੇਡੀਜ਼ ਘਰ ਦੇ ਵਿੱਚ ਪਾਉਣ ਦੇ ਲਈ ਯੂਜ਼ ਕਰਦੀਆਂ ਨੇ, ਉੱਦਾਂ ਦੀ ਕਾਟਨ ਇਹ ਰਹੂਗੀ। ਅਤੇ ਹਰ ਤਰ੍ਹਾਂ ਦਾ ਕਲਰ ਡਿਜ਼ਾਈਨ ਇਹਨਾਂ ਦੇ ਵਿੱਚ ਉਪਲਬਧ ਆ। ਇਹਦੇ ਵਿੱਚ ਜਿਹੜਾ ਸ਼ਰਟ ਆ, ਉਹ ਵੀ ਪ੍ਰਿੰਟਡ ਆ ਅਤੇ ਬਾਟਮ ਵੀ ਪ੍ਰਿੰਟਡ ਆ, ਅਤੇ ਬਾਕੀ ਕਈ ਸੂਟਸ ਨੇ ਜਿਨ੍ਹਾਂ ਦੇ ਵਿੱਚ ਬਾਟਮ ਪਲੇਨ ਆ ਅਤੇ ਸ਼ਰਟਸ ਪ੍ਰਿੰਟਡ ਨੇ। ਇਹ ਦੇਖੋ ਕਿੰਨਾ ਸੋਹਣਾ ਬਲੈਕ ਕਲਰ ਦਾ ਜਿਹੜਾ ਫਲਾਰ ਵਾਲਾ ਸੂਟ ਆ ਅਤੇ ਨਾਲ ਮਜੈਂਟਾ ਕਲਰ ਦੀ ਇਹਨਾਂ ਦੀ ਬਾਟਮ ਆ। ਵਾਈਟ ਤੇ ਰੈੱਡ ਦਾ ਕੰਟਰਾਸਟ ਆ, ਬੜਾ ਹੀ ਪਿਆਰਾ ਕੰਟਰਾਸਟ ਆ। ਗਰਲਿਸ਼ ਜਿਹਾ ਸੂਟ ਆ ਤੇ ਹਰ ਇੱਕ ਏਜ ਦੀ ਜਿਹੜੀ ਮੇਰੀ ਭੈਣ ਆ, ਉਹ ਵੀਅਰ ਕਰ ਸਕਦੀ ਇਹਨਾਂ ਸੂਟਸ ਨੂੰ। ਵਿੱਚ ਗਰਲਿਸ਼ ਆਰਟੀਕਲ ਵੀ ਹੈਗੇ ਨੇ, ਵਿੱਚ ਓਲਡ ਲੇਡੀਜ਼ ਲਈ ਵੀ ਹੈਗੇ ਨੇ। ਇਹ ਜਿਹੜਾ ਨੈਕਸਟ ਆਰਟੀਕਲ ਹੈ, ਇਹ ਆਲ ਓਵਰ ਪੰਜ ਮੀਟਰ ਦਾ ਸੂਟ ਆ, ਪਿਓਰ ਲਾਨ ਕਾਟਨ, ਪ੍ਰੀਮੀਅਮ ਵਾਲੀ ਕਾਟਨ ਦਾ ਇਹ ਆਰਟੀਕਲ ਆ। ਇਹਨਾਂ ਦੀ ਜਿਹੜੀ ਸੇਲ ਵੈਲਿਊ ਸੀਗੀ ਪਹਿਲਾਂ, ਡਿਸਕਾਊਂਟ ਤੋਂ ਪਹਿਲਾਂ, ਇਹ ਬਾਰਾਂ ਸੌ ਜਾਂ ਤੇਰਾਂ ਸੌ ਦਾ ਸੂਟ ਚਲਿਆ ਜਾਂਦਾ ਸੀਗਾ, ਡਿਜੀਟਲ ਪ੍ਰਿੰਟਿੰਗ ਦੇ ਵਿੱਚ ਆ। ਪਰ ਹੁਣ ਇਹਨਾਂ ਦੀ ਜਿਹੜੀ ਮਤਲਬ ਵੈਲਿਊ ਹੈ ਇਸ ਟਾਈਮ, ਇਹ ਸਿਰਫ ਇੱਕ ਹਜ਼ਾਰ ਦਾ ਸੂਟ ਰਹੇਗਾ, ਸ਼ਿਪਿੰਗ ਇਹਦੀ ਫ੍ਰੀ ਰਹੇਗੀ। ਇਹਦੇ ਵਿੱਚ ਵੀ ਕਲਰ ਡਿਜ਼ਾਈਨਸ ਬਹੁਤ ਪਿਆਰੇ ਨੇ, ਲਾਈਟ ਕਲਰਸ ਵੀ ਹੈਗੇ ਨੇ, ਡਾਰਕ ਕਲਰਸ ਵੀ ਹੈਗੇ ਨੇ। ਜਿੰਨੇ ਵੀ ਸੂਟ ਨੇ, ਸਾਰੇ ਸੂਟ ਆਪਣੇ ਬਹੁਤ ਸੋਹਣੇ ਨੇ ਤੇ ਇੱਦਾਂ ਕੋਈ ਇਹਨਾਂ ਦੇ ਵਿੱਚ ਮਿਕਸਿੰਗ ਨਹੀਂ ਹੈਗੀ। ਕਲਰ ਵੀ ਇਹਨਾਂ ਦੇ ਬਹੁਤ ਮਤਲਬ ਉਤਰਨਗੇ ਨਹੀਂ, ਗਰੰਟੀ ਵਾਲੇ ਕਲਰ ਨੇ। ਇਹ ਨਹੀਂ ਹੈਗਾ ਵੀ ਜਿੱਦਾਂ ਆਪਾਂ ਇੱਕ ਧੋ ਕੀਤਾ, ਇੱਕ ਵਾਸ਼ ਕੀਤੀ ਜਾਂ ਦੋ ਵਾਸ਼ ਕੀਤੀ, ਸੂਟ ਦਾ ਕਲਰ ਡਲ ਹੋ ਗਿਆ। ਵਧੀਆ ਵਾਲੇ ਕੱਪੜੇ ਨੇ ਸਾਰੇ, ਪ੍ਰੀਮੀਅਮ ਕੁਆਲਿਟੀ ਦੇ ਨੇ ਤੇ ਸਾਰੇ ਜਿੰਨੇ ਵੀ ਆਰਟੀਕਲ ਨੇ, ਸਾਰੇ ਸੇਲ ਦੇ ਵਿੱਚ ਨੇ। ਕੋਈ ਇਹਨਾਂ ਦੀ ਜਿਹੜੀ ਵੀ ਮਤਲਬ ਪ੍ਰਾਈਸ ਆ, ਅਪ ਨਹੀਂ ਹੈਗਾ, ਸਾਰਾ ਸੇਲਿੰਗ ਪ੍ਰਾਈਸ ਆ ਤੇ ਚੈਲੰਜਿੰਗ ਪ੍ਰਾਈਸ ਆ। ਇਸ ਪ੍ਰਾਈਸ ਦੇ ਉੱਤੇ ਆਪਾਂ ਨੂੰ ਜਿਹੜਾ ਸੂਟ ਆ, ਉਹ ਕਿਤੋਂ ਵੀ ਨਹੀਂ ਮਿਲੂਗਾ। ਦੇਖੋ, ਲਾਈਟ ਕਲਰ ਆ ਆ ਪਿੰਕ ਕਲਰ ਆ। ਇਹ ਥੋੜਾ ਡਾਰਕ ਸ਼ੇਡ, ਡਾਰਕ ਟੋਨ ਦੇ ਵਿੱਚ ਆ ਗਿਆ। ਇਸ ਤੋਂ ਪਹਿਲਾਂ ਵਾਲਾ ਜਿਹੜਾ ਸੀਗਾ, ਉਹ ਲਾਈਟ ਟੋਨ ਦੇ ਵਿੱਚ ਆ ਗਿਆ। ਬਾਕੀ ਜੇ ਤੁਸੀਂ ਡੇਲੀ ਦੀਆਂ ਅਪਡੇਟਸ ਦੇਖਣਾ ਚਾਹੁੰਦੇ ਹੋ ਤਾਂ ਸਾਨੂੰ ਇੰਸਟਾਗ੍ਰਾਮ ਦੇ ਉੱਤੇ ਫੋਲੋ ਕਰ ਸਕਦੇ ਹੋ। Ekjyot_trendz ਦੇ ਉੱਤੇ ਸਾਡਾ ਇੰਸਟਾਗ੍ਰਾਮ ਆ। ਉੱਥੇ ਇੰਸਟਾਗ੍ਰਾਮ ਦੀ ਬਾਇਓ ਦੇ ਵਿੱਚ ਹੀ ਸਾਡਾ WhatsApp ਦਾ ਜਿਹੜਾ ਗਰੁੱਪ ਆ, ਉਹਦੀਆਂ ਉਹਦਾ ਲਿੰਕ ਪਾਇਆ ਹੋਇਆ, ਉੱਥੇ ਵੀ ਤੁਸੀਂ ਸਾਨੂੰ ਜੁਆਇਨ ਕਰ ਸਕਦੇ ਹੋ।